ਅੱਜ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਤਹਿਤ ਬਲਾਕ ਮਾਲੇਰਕੋਟਲਾ ਦੀਆਂ ਖੇਡਾਂ ਦਾ ਆਰੰਭ ਕੀਤਾ ਹੈ ਔਰ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਖੇਡਾਂ ਵਤਨ ਪੰਜਾਬ ਦੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਇਹਨਾਂ ਖੇਡਾਂ ਨੇ ਪੰਜਾਬ ਦੇ ਲੱਖਾਂ ਵਿਦਿਆਰਥੀਆਂ ਔਰ ਨੌਜਵਾਨਾਂ ਨੂੰ ਖੇਡ ਦੇ ਮੈਦਾਨਾਂ ਦੇ ਨਾਲ ਜੋੜਿਆ ਹੈ। ਪਿਛਲੀਆਂ ਸਰਕਾਰਾਂ ਦੀਆਂ ਖੇਡਾਂ ਪ੍ਰਤੀ ਵਧੀਆ ਨੀਤੀਆਂ ਨਾ ਹੋਣ ਕਰਕੇ ਪੰਜਾਬ ਖੇਡਾਂ ਦੇ ਮੈਦਾਨ ਵਿੱਚ ਪਛੜ ਗਿਆ ਸੀ, ਪਰ ਤੁਸੀਂ ਸਾਰਿਆਂ ਨੇ ਰਲ ਕੇ ਢਾਈ ਸਾਲ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਸਹੁੰ ਚੁੱਕਣ ਤੋਂ ਬਾਅਦ ਪਹਿਲੇ ਦਿਨ ਤੋਂ ਹੀ ਇਹ ਪ੍ਰਣ ਕਰ ਲਿਆ ਸੀ ਕਿ ਅਸੀਂ ਪੰਜਾਬ ਨੂੰ ਹੱਸਦਾ, ਖੇਡਦਾ, ਪੜ੍ਹਦਾ ਤੇ ਰੰਗਲਾ ਪੰਜਾਬ ਬਣਾਉਣਾ ਹੈ ਔਰ ਉਸੇ ਟੀਚੇ ਨੂੰ ਪ੍ਰਾਪਤ ਕਰਨ ਲਈ ਉਹਨਾਂ ਨੇ ਬਹੁਤ ਵਧੀਆ ਖੇਡ ਨੀਤੀ ਬਣਾਈ। ਖਿਡਾਰੀਆਂ ਦੇ ਲਈ ਬਹੁਤ ਸਾਰੀਆਂ ਸਹੂਲਤਾਂ ਦਾ ਐਲਾਨ ਕੀਤਾ ਔਰ ਓਲੰਪਿਕ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਉਣ ਵਾਲੇ ਖਿਡਾਰੀਆਂ ਨੂੰ ਉੱਚ ਪੱਧਰੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਗੋਲਡ ਮੈਡਲ ਪ੍ਰਾਪਤ ਕਰਨ ਵਾਲੇ ਪਲੇਅਰ ਨੂੰ ਪੰਜ ਕਰੋੜ ਰੁਪਇਆ
ਦੀ ਧਰਤੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਲੰਮੇ ਸਮੇਂ ਤੋਂ ਸਿੱਖ ਛੇਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ ਸੀ, ਭਾਵੇਂ ਉਹ ਸਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਸੀ।
ਉਸ ਦੀ ਹੌਸਲਾ ਅਫਜ਼ਾਈ ਲਈ ਦੇਣ ਦਾ ਐਲਾਨ ਕੀਤਾ।
ਬੜਾ ਮਨਮੋਹਕ ਦ੍ਰਿਸ਼
ਆਪਣੀ ਹਾਕੀ ਟੀਮ
ਤੇ ਇੱਕ
ਦੀ ਵਧੀਆ ਪਰਫਾਰਮੈਂਸ ਰਹੀ ਹੈ ਇਸ ਵਾਰ ਓਲੰਪਿਕ ਗੇਮਾਂ ਦੇ ਵਿੱਚ। ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਇੱਕ ਪੁਰਵਕਾਰ ਸਭਾ ਦਾ ਆਯੋਜਨ ਕਰਕੇ ਉੱਥੇ ਉਹਨਾਂ ਸਾਰੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਹੈ।
ਮੈਦਾਨ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਦੇ ਨਾਲ
ਤੇ ਅੱਜ ਮੈਂ ਤੁਹਾਨੂੰ
ਪਹਿਚਾਣ ਕੀਤੀ ਜਾ ਰਹੀ ਹੈ।
ਉਹਨਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ।
ਇਹ ਬੇਨਤੀ ਕਰਾਂਗਾ ਕਿ ਤੁਸੀਂ ਖੇਡਾਂ ਦੇ ਮੈਦਾਨ ਦੇ ਵਿੱਚ ਲਗਨ ਦੇ ਨਾਲ, ਮਿਹਨਤ ਦੇ ਨਾਲ, ਜਦੋਜਹਿਦ ਦੇ ਨਾਲ ਅੱਗੇ ਵਧਣਾ ਹੈ, ਤਾਂ ਕਿ ਅਸੀਂ ਜ਼ਿਲ੍ਹਾ ਮਾਲੇਰਕੋਟਲਾ ਦਾ ਨਾਮ ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਹਿੰਦੁਸਤਾਨ ਦੇ ਵਿੱਚ ਰੋਸ਼ਨ ਕਰ ਸਕੀਏ। ਇਸ ਸਾਲ ਜਿਹੜੀਆਂ ਖੇਡਾਂ ਹੋਈਆਂ, ਉਹਨਾਂ ਵਿੱਚ ਤੁਸੀਂ, ਯਾਨੀ ਮਲੇਰਕੋਟਲੇ ਨੇ ਪੰਜਾਬ ਦੇ ਕਈ ਵੱਡੇ ਵੱਡੇ ਜ਼ਿਲ੍ਹਿਆਂ ਨੂੰ ਪਛਾੜਿਆ ਹੈ। ਮਲੇਰਕੋਟਲੇ ਦੀ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ। ਇਸ ਲਈ ਮੈਂ ਜ਼ਿਲ੍ਹਾ ਸਪੋਰਟਸ ਆਫੀਸਰ, ਕੋਚਿਸ ਸਾਹਿਬਾਨ, ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ, ਹੈਡਮਾਸਟਰ ਸਾਹਿਬਾਨ ਔਰ ਸਾਰੇ ਪਲੇਅਰ ਸਾਹਿਬਾਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਇਹ ਉਮੀਦ ਕਰਦਾ ਹਾਂ ਕਿ ਇਸ ਸਾਲ ਅਸੀਂ ਹੋਰ ਜ਼ਿਆਦਾ ਵਧੀਆ ਤਿਆਰੀ ਕਰਕੇ ਮਲੇਰਕੋਟਲੇ ਨੂੰ ਹੋਰ ਜ਼ਿਆਦਾ ਅਗਲੀ ਪੋਜੀਸ਼ਨ ਤੱਕ ਲੈ ਕੇ ਜਾਵਾਂਗੇ, ਕਿਉਂਕਿ ਮੈਨੂੰ ਤੁਹਾਡਾ ਜੋਸ਼, ਤੁਹਾਡਾ ਜਜ਼ਬਾ, ਖੇਡ ਪ੍ਰਤੀ ਤੁਹਾਡਾ ਪਿਆਰ, ਤੁਹਾਡਾ ਲਗਾਓ ਇਹ ਦੱਸਦਾ ਹੈ ਕਿ ਤੁਸੀਂ ਸਾਰੇ ਹੀ ਬਹੁਤ ਹੀ ਮਿਹਨਤ ਔਰ ਲਗਨ ਦੇ ਨਾਲ ਆਪਣਾ, ਆਪਣੇ ਮਾਂ-ਬਾਪ ਦਾ, ਆਪਣੇ ਸ਼ਹਿਰ ਦਾ, ਆਪਣੇ ਜ਼ਿਲ੍ਹੇ ਦਾ, ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਲਈ ਤਤਪਰ ਹੋ।
ਹਾਂਜੀ ਸਰ, ਕੀ ਨਾਮ ਹੈ ਸਰ?
ਮੈਂ ਗੁਰਦੀਪ ਸਿੰਘ, ਜ਼ਿਲ੍ਹਾ ਖੇਡ ਅਫਸਰ ਮਾਲੇਰਕੋਟਲਾ। ਅੱਜ ਸਾਡੇ ਮਾਲੇਰਕੋਟਲਾ ਡਾਕਟਰ ਜਾਖੜ ਸਿੰਘ ਸਟੇਡੀਅਮ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਜੋ ਸਟਾਰਟ ਹੋ ਰਿਹਾ। ਪਹਿਲੇ ਦੋ ਸੀਜ਼ਨ ਸਫਲ ਹੋਣ ਤੋਂ ਬਾਅਦ ਇਹ ਤੀਜਾ ਸੀਜ਼ਨ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਪਹਿਲੇ ਸੀਜ਼ਨ ਦੇ ਵਿੱਚ ਜਿੰਨੇ ਬੱਚੇ ਖੇਡਾਂ ਦੇ ਨਾਲ ਜੁੜੇ ਸੀਗੇ, ਦੂਜੇ ਸੀਜ਼ਨ ਦੇ ਵਿੱਚ ਉਸ ਤੋਂ ਵੱਧ ਬੱਚੇ, ਚਾਰ ਲੱਖ ਦੇ ਤਕਰੀਬਨ ਤਕਰੀਬਨ ਬੱਚਾ ਜਿਹੜਾ ਖੇਡਾਂ ਦੇ ਨਾਲ ਜੁੜਿਆ। ਉਸ ਤੋਂ ਬਾਅਦ ਇਸ ਤੀਜੇ ਸੀਜ਼ਨ ਦੇ ਵਿੱਚ ਸਰਕਾਰ ਦਾ ਜੋ ਹੈਗਾ ਵੀ ਘੱਟੋ ਘੱਟ ਪੰਜ ਲੱਖ ਬੱਚਾ ਇਸ ਖੇਡਾਂ ਦੇ ਨਾਲ ਜੁੜੇ। ਫਿਰ ਇਸ ਖੇਡਾਂ ਦੀ ਜਿਹੜੀ ਮੇਨ ਵੀ ਇਹਦੇ ਵਿੱਚ ਚੌਦਾਂ ਸਾਲ ਤੋਂ ਜਾਂ ਦਸ ਸਾਲ ਤੋਂ ਲੈ ਕੇ ਬੱਚਾ ਸੱਤਰ ਪਲੱਸ ਤੱਕ ਇਹਦੇ ਵਿੱਚ ਪਾਰਟੀਸਪੇਟ ਕਰਦੇ ਆ। ਜਿਵੇਂ ਐਥਲੈਟਿਕਸ ਦੇ ਵਿੱਚ, ਵਾਲੀਬਾਲ ਦੇ ਵਿੱਚ, ਬੈਡਮਿੰਟਨ ਦੇ ਵਿੱਚ, ਲਾਨ ਟੈਨਿਸ ਦੇ ਵਿੱਚ, ਤੇ ਹਰ ਬੱਚੇ ਨੂੰ ਜਾਂ ਕੋਈ ਵੱਡੀ ਏਜ ਦਾ ਜਾਂ ਬਜ਼ੁਰਗ ਆ ਜਾਂ ਕੋਈ ਵੀ ਆ, ਵੈਟਰਨ ਵਾਲੇ ਜਿਹੜੇ ਆਮ ਤੌਰ 'ਤੇ ਆਪਣੇ ਸਾਰੇ ਐਥਲੀਟ ਪਾਰਟੀਸਪੇਟ ਕਰਦੇ ਆ, ਉਹਨਾਂ ਨੂੰ ਵੀ ਇਹ ਖੇਡਾਂ ਦੇ ਨਾਲ ਜੋੜਿਆ ਗਿਆ। ਇਹਦਾ ਮੇਨ ਮਕਸਦ ਆ ਵੀ ਆਪਾਂ ਜਿਹੜਾ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕਰਨਾ, ਖੇਡਾਂ ਵੱਲ ਜੋੜਨਾ। ਪੰਜਾਬ ਸਰਕਾਰ ਦਾ ਮੇਨ ਬਹੁਤ ਵਧੀਆ ਉਪਰਾਲਾ। ਇਹਦੇ ਵਿੱਚ ਬੱਚਿਆਂ ਨੂੰ ਜੋ ਸਟੇਟ ਦੇ ਵਿੱਚ ਪੋਜੀਸ਼ਨਾਂ ਆਉਂਦੀਆਂ ਨੇ, ਉਹਨਾਂ ਨੂੰ ਕੈਸ਼ ਅਵਾਰਡ ਵੀ ਦਿੱਤਾ ਜਾਂਦਾ, ਦਸ ਹਜ਼ਾਰ ਰੁਪਈਆ ਪਰ ਬੱਚਾ ਜਿਹੜਾ ਗੋਲਡ ਦਾ ਤੇ ਸੱਤ ਹਜ਼ਾਰ ਪੰਜ ਹਜ਼ਾਰ। ਬਹੁਤ ਹੀ ਵਧੀਆ ਉਪਰਾਲਾ।
ਇੱਥੇ ਸਟੇਡੀਅਮ ਦੇ ਵਿੱਚ ਕੋਈ ਘਾਟ ਤਾਂ ਨਹੀਂ ਹੈਗੀ ਸਰ?
ਨਹੀਂ ਜੀ, ਸਟੇਡੀਅਮ ਦੇ ਵਿੱਚ ਜੀ ਸਾਡੇ ਦੇਖੋ ਬਾਥਰੂਮ ਦੀ ਥੋੜ੍ਹੀ ਪ੍ਰੋਬਲਮ ਸੀ, ਉਹ ਸਾਡੇ ਬਾਥਰੂਮ ਬਣ ਰਹੇ ਨੇ, ਐਮ ਐਲ ਏ ਸਾਹਿਬ ਨੇ ਸਾਡੇ ਉਹ ਬਾਥਰੂਮ ਬਣਵਾਤੇ, ਠੀਕ ਹੈ ਨਾ।
ਬੱਚੇ
ਸਾਰੇ ਸਟੇਡੀਅਮ ਨੂੰ ਤਕਰੀਬਨ ਰੰਗ ਕਲਰ ਹੋ ਗਿਆ ਜੀ ਤੇ ਬਾਕਸਿੰਗ ਦਾ ਸ਼ੈੱਡ ਨਵਾਂ ਬਣ ਰਿਹਾ ਤੇ ਤਕਰੀਬਨ ਇਸ ਟਾਈਮ ਸਿਰਫ ਸਾਡੇ ਕੋਲੇ ਜੋ ਪ੍ਰੋਬਲਮ ਆ, ਉਹ ਜਗ੍ਹਾ ਦੀ ਪ੍ਰੋਬਲਮ ਆ। ਜਗ੍ਹਾ ਜੋ ਮੈਂ ਇਹ ਦੇਖਿਆ ਜੋ ਇੱਥੇ ਵੀ ਆਪਣੇ ਕੋਲੇ ਜਗ੍ਹਾ ਘੱਟ ਆ ਥੋੜ੍ਹੀ, ਬਣਾਉਣ ਲਈ ਤਾਂ ਬਹੁਤ ਕੁਝ ਬਣ ਸਕਦਾ ਪਰ ਸਿਰਫ ਜਗ੍ਹਾ ਦੀ ਘਾਟ ਆ।
ਸਰ, ਇਹ ਖੇਡਾਂ ਤੇ ਕਿੰਨਾ ਖਰਚਾ ਆ ਜਾਊਗਾ ਅੱਜ ਦੇ ਜੋ ਚੱਲ ਰਿਹਾ ਇਹ ਸੀ?
ਇਹਦੇ 'ਚ ਸਰ ਅਪਰੋਕਸੀਮੇਟਲੀ ਜੋ ਹਜੇ ਬਲਾਕ ਹੋਣਾ, ਫਿਰ ਡਿਸਟ੍ਰਿਕਟ ਹੋਣਾ, ਫਿਰ ਸਟੇਟ ਹੋਣੀ ਆ। ਇੱਕ ਜਿਹੜਾ ਇੱਕ ਡਿਸਟ੍ਰਿਕਟ ਆ, ਇਹਦਾ ਅਪਰੋਕਸੀਮੇਟਲੀ ਤੀਹ ਤੋਂ ਚਾਲੀ ਲੱਖ ਰੁਪਇਆ, ਵੱਡੇ ਜ਼ਿਲ੍ਹੇ ਦਾ ਵੱਧ ਵੀ ਆ ਜਾਂਦਾ ਜੀ, ਤੀਹ ਤੋਂ ਚਾਲੀ ਲੱਖ ਰੁਪਇਆ।
ਇਹ ਜਿਹੜਾ ਫੰਡ ਹੈ, ਸਰਕਾਰ ਵੱਲੋਂ ਜ਼ਿਲ੍ਹੇ ਵਾਈਜ਼ ਰਿਲੀਜ਼ ਕੀਤਾ ਹੈ?
ਜ਼ਿਲ੍ਹੇ ਵਾਈਜ਼, ਬਲਾਕ ਦੇ ਹਿਸਾਬ ਨਾਲ, ਜਿੰਨੇ ਜ਼ਿਲ੍ਹੇ ਵਿੱਚ ਬਲਾਕ ਹੁੰਦੇ ਉਸ ਹਿਸਾਬ ਨਾਲ ਮਿਲਦਾ। ਜਦੋਂ ਡਿਸਟ੍ਰਿਕਟ ਹੁੰਦੀ ਆ, ਇਹਦਾ ਰੋਟੀ ਦਾ ਹੁੰਦਾ ਜੀ, ਖਾਣੇ ਪੀਣੇ ਦਾ, ਪਰ ਬੱਚਾ ਸੌ ਰੁਪਇਆ ਜਿਹੜੀ ਡਾਈਟ ਆ ਬੱਚੇ ਨੂੰ ਦਿੱਤੀ ਜਾਂਦੀ ਹੈ।
ਕਿੰਨਾ ਫੰਡ ਰਿਲੀਜ਼ ਕੀਤਾ ਮਲੇਰਕੋਟਲਾ ਨੂੰ?
ਬਹੁਤ ਵਧੀਆ ਡਾਈਟ ਆ ਜਿਹੜੀ ਤੁਸੀਂ ਦੇਖ ਲਓ ਜਾ ਕੇ, ਤੇ ਉਹਦੇ ਵਿੱਚ ਦਾਲ, ਸਬਜ਼ੀ, ਚਾਵਲ, ਰਾਇਤਾ, ਸਲਾਦ, ਹਰ ਚੀਜ਼।
ਮਾਲੇਰਕੋਟਲਾ ਜ਼ਿਲ੍ਹੇ ਨੂੰ ਕਿੰਨਾ ਫੰਡ ਰਿਲੀਜ਼ ਹੈ ਜੀ?
ਟੂਰਨਾਮੈਂਟ ਲਈ ਇਹਦੇ ਲਈ ਪਰ ਬਲਾਕ ਜੀ ਸਵਾ ਲੱਖ ਰੁਪਏ।
ਹਾਂਜੀ।